ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਜਿਹੜਾ ਬਾਜ਼ਾਰ 'ਚ ਹਰ ਦੁਕਾਨਦਾਰ ਪੰਜ ਸੌ ਛੇ ਸੌ ਰੁਪਏ ਦਾ ਦੇ ਰਿਹਾ।
ਬਾਬੇ ਦੀ ਹੱਟੀਆਂ ਲਾਤੀ ਸੇਲ, ਚੱਕ ਲੋ, ਪੰਜ ਸੌ ਦੇ ਤਿੰਨ ਸੂਟ ਦਵਾਂਗੇ, ਪੰਜ ਸੌ ਦੇ ਤਿੰਨ ਸੂਟ।
ਆਹ ਚੈੱਕ ਕਰ ਲਓ, ਦੁਪੱਟਾ ਫੁੱਲ ਪਿਓਰ ਆ, ਕੁਆਲਿਟੀ ਚੈੱਕ ਕਰ ਲਓ, ਦੋ ਸੌ ਦਸ ਰੁਪਏ ਦਾ ਸੂਟ। ਆਹ ਲਓ ਜੀ, ਦੋ ਸੌ ਤੇ ਪਚੱਤਰ ਰੁਪਏ ਦਾ ਸੂਟ ਲੈ ਜਾਓ ਭਾਜੀ।
ਇਹ ਹੀ ਸੂਟ ਤੁਸੀਂ ਕਿਸੇ ਨੇ ਬਾਈ ਸੌ ਦਾ ਖਰੀਦਿਆ ਹੋਣਾ, ਕਿਸੇ ਨੇ ਅਠਾਰਾਂ ਸੌ ਦਾ ਖਰੀਦਿਆ ਹੋਣਾ, ਕਿਸੇ ਨੇ ਸਤਾਰਾਂ ਸੌ ਦਾ ਖਰੀਦਿਆ ਹੋਣਾ। ਇਹ ਪਹਿਲੀ ਵਾਰੀ ਸੁਣ ਰਹੇ ਹੋ ਵੀ ਚਾਰ ਸੌ ਪਚਾਨਵੇਂ ਦੇ ਵਿੱਚ। ਐਦਾਂ ਛੇਤੀ ਛੇਤੀ ਆ ਜਾਓ ਬਈ, ਜਿਨ੍ਹਾਂ ਦੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਆ, ਤੁਸੀਂ ਰੀਸੇਲਰ ਹੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਐਦੂ ਉੱਪਰ ਰੱਬ ਦਾ ਨਾਂ ਬਈ ਜੇ ਕੱਪੜਾ ਨਾ ਵਿਕਿਆ ਦੋ ਸਾਲ ਬਾਅਦ ਬਦਲ ਕੇ ਨਵਾਂ ਲੈ ਜਾਓ।
ਚਾਰ ਸੌ ਪੰਤਾਲੀ, ਨੌ ਸੌ ਪਚਾਨਵੇਂ ਦਾ ਸੂਟ ਕਰਤਾ ਤਿੰਨ ਸੌ ਦੇ ਪਚਾਨਵੇਂ ਰੁਪਏ ਬਾਬੇ ਦੀ ਹੱਟੀ ਤੇ। ਅੱਠ ਸੌ ਪਚਾਨਵੇਂ ਰੁਪਏ ਦਾ ਸੂਟ ਵੀ ਲੱਗ ਗਿਆ ਸੇਲ ਤੇ। ਆਹ ਲਓ ਜੀ, ਤਿੰਨ ਸੌ ਪੈਂਤੀ ਰੁਪਏ ਚ ਲੈ ਜਾਓ।
ਪੰਜਾਹ ਹਜ਼ਾਰ ਦਾ ਕੱਪੜਾ ਗਾਰੰਟੀ ਦਿੰਨੇ ਆ, ਪੰਦਰਾਂ ਹਜ਼ਾਰ ਚ ਦਵਾਂਗੇ।
ਬਾ ਚੱਕੋ ਨੌ ਸੌ ਪਚਾਨਵੇਂ ਰੁਪਏ ਦਾ ਜਾਮ ਦਾ ਸੂਟ। ਚੀਜ਼ ਦੇਖੋ, ਕਢਾਈ ਦੇਖੋ, ਘੇਰਾ ਦੇਖੋ, ਸਪੈਸ਼ਲ ਵਿਆਹ ਸ਼ਾਦੀਆਂ ਲਈ ਵਧੀਆ ਸੂਟ ਪੰਜ ਹਜ਼ਾਰ ਛੇ ਹਜ਼ਾਰ, ਅੱਲੇ ਜੋ ਇੱਕੀ ਸੌ ਪਚਾਨਵੇਂ ਰੁਪਏ, ਪੱਚੀ ਸੌ ਤਿੰਨ ਹਜ਼ਾਰ ਦਾ ਸੂਟ। ਸੇਲ ਲੱਗੀ ਆ ਬਾਬੇ ਦੀ ਹੱਟੀ ਤੇ। ਲੋ ਜੀ, ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਲੈ ਜਾਓ। ਆਹ ਦੇਖੋ ਪੀਸ ਤੇ ਦੇਖੋ ਕਢਾਈ ਤੇ ਦੁਪੱਟਾ ਦੇਖੋ ਨਾਲ, ਕੰਮ ਦੇਖੋ ਕਿੰਨਾ ਹੈਵੀ। ਇਹ ਵੀ ਲੱਗ ਗਿਆ ਸੇਲ ਚ, ਚਾਰ ਦਿਨ ਵੱਡਾ ਫਾਇਦਾ ਜੇ, ਲੈ ਜਾਓ ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ।
ਲਓ ਵੀ ਸਟਾਕ ਕਲੀਅਰ ਸੇਲ।
ਆਹ ਲੋ ਭਾਜੀ,
ਤੇ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਬੜੀ ਦਾ ਕੱਪੜਾ ਲੈਣਾ, ਜੱਟ ਜ਼ਿਮੀਦਾਰ ਆ ਜਾਓ ਵੀ ਇੱਥੇ।
ਪੂਰੇ ਸ਼ਹਿਰ 'ਚ ਸ਼ਿਮਰ ਸ਼ਿਮਰ ਹੋਈ ਵੀ ਆ ਪੂਰੇ ਪੰਜਾਬ 'ਚ।
ਹੂੰ
ਆ ਲੈ ਜਾਓ ਬਾਰਾਂ ਸੌ ਪਚਾਨਵੇਂ ਰੁਪਏ। ਆ ਲੋ ਪੀਸ ਚਾਰ ਚਾਰ ਹਜ਼ਾਰ ਪੰਜ ਪੰਜ ਹਜ਼ਾਰ ਵਾਲੇ ਸੂਟ ਵੀ। ਆ ਲੋ ਜੀ ਉੱਨੀ ਸੌ ਪਚਾਨਵੇਂ ਰੁਪਏ 'ਚ। ਆ ਕਢਾਈਆਂ, ਆ ਢਾਈ ਢਾਈ ਮੀਟਰ ਦੇ ਦੁਪੱਟੇ ਜੈਪੁਰ ਦੇ ਚੌਵੀ ਸੌ ਪਚਾਨਵੇਂ ਰੁਪਏ ਕਰਤੇ, ਚੌਵੀ ਸੌ ਪਚਾਨਵੇਂ।
ਬਾਬਾ ਜੀ ਬਿਆ ਬਿਆ ਕਰਤੀ, ਲੋਕ ਬੜੇ ਖੁਸ਼ ਆ, ਕਹਿੰਦੇ ਵੀ ਭਾ ਉਹ ਕਰਤਾ ਵੀ ਕਰਿਆਨੇ ਤੇ ਕਰਿਆਨੇ ਦਾ ਸਮਾਨ ਇੰਨਾ ਸਸਤਾ ਜਿੰਨੇ ਸਸਤੇ ਸੂਟ ਮਿਲ ਰਹੇ ਆ।
ਸੂਟ ਸਸਤੇ ਨਹੀਂ ਕੀਤੇ ਜੀ, ਮਿੱਟੀ ਦੇ ਭਾਅ ਕਰਤੇ ਆ। ਦਸ ਦਿਨ ਵਾਸਤੇ ਸੇਲ ਧਮਾਕਾ ਲਾਇਆ, ਪਰ ਪਹਿਲੇ ਚਾਰ ਦਿਨ ਵੱਡਾ ਫਾਇਦਾ ਦੇਣਾ ਆ। ਆਹ ਦੇਖੋ ਔਰਗੈਂਜ਼ਾ ਦਾ ਸੂਟ ਦੁਪੱਟਾ, ਜਿਹੜਾ ਬਾਜ਼ਾਰ 'ਚ ਹਰ ਦੁਕਾਨਦਾਰ ਪੰਜ ਸੌ ਛੇ ਸੌ ਰੁਪਏ ਦਾ ਦੇ ਰਿਹਾ, ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਹਾਂ ਸਿਰਫ ਪੰਜ ਸੌ ਰੁਪਏ ਦੇ ਤਿੰਨ ਸੂਟ ਭਾਜੀ।
ਬਾਬਾ ਜੀ ਕਿਤੇ ਭੱਜਣ ਦੀ ਤਿਆਰੀ ਤੇ ਨਹੀਂ ਹੈ? ਵਾਕਈ ਬਾਜ਼ਾਰ 'ਚ ਛੇ ਸੌ ਛੇ ਸੌ
ਉਹ ਲੋਕ ਤਾਂ ਕੱਦ ਦਾ ਕਹਿੰਦੇ ਭਾਜੀ ਭੱਜ ਜਾਣਾ, ਪਰ ਆਪਾਂ ਹਲੇ ਭੱਜੇ ਨਹੀਂ, ਹਾਲੇ ਤਾਂ ਰੇਟਾਂ 'ਚ ਸਾਰੇ ਭਜਾਵਾਂਗੇ। ਰੇਟ ਦੇਖੋ ਪੰਜ ਸੌ ਦੇ ਤਿੰਨ।
ਆ ਦੇਖੋ ਜੀ, ਜਿਹੜਾ ਬਾਜ਼ਾਰ ਦੇ ਵਿੱਚ ਛੇ ਸੌ ਪਚਾਨਵੇਂ ਦਾ ਇੱਕ ਸੂਟ, ਬਾਬੇ ਦੀ ਹੱਟੀਆਂ ਲਾਤੀ ਸੇਲ, ਚੱਕ ਲਓ, ਪੰਜ ਸੌ ਦੇ ਤਿੰਨ ਸੂਟ ਦਵਾਂਗੇ, ਪੰਜ ਸੌ ਦੇ ਤਿੰਨ ਸੂਟ।
ਆ ਲੋ ਜੀ, ਸੁਪਰ ਡੂਪਰ ਹਿੱਟ ਕਰੇਬ ਦਾ ਸੂਟ ਆ ਗਿਆ ਜੇ। ਕੰਮ ਦੇਖ ਲਓ, ਕਢਾਈ ਦੇਖ ਲਓ, ਦੁਪੱਟਾ ਭਾਜੀ ਆ ਚੈੱਕ ਕਰ ਲਓ, ਦੁਪੱਟਾ ਫੁੱਲ ਪਿਓਰ ਆ, ਕੁਆਲਿਟੀ ਚੈੱਕ ਕਰ ਲਓ। ਦੋ ਸੌ ਦਸ ਰੁਪਏ ਦਾ ਸੂਟ ਕਰਤਾ ਜੀ, ਦੋ ਸੌ ਦਸ ਰੁਪਏ ਦਾ ਸੂਟ।
ਦੇਖੋ ਬਈ, ਜਿਨ੍ਹਾਂ ਨੇ ਕਰਨਾ ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਹਾਡੀਆਂ ਦੁਕਾਨਾਂ ਆ, ਤੁਸੀਂ ਰੀਸੇਲਰ ਆ, ਛੇਤੀ ਆ ਜਾਓ। ਦੋ ਸੌ ਦਸ ਰੁਪਏ ਦਾ ਸੂਟ ਦੂਰਬੀਨਾਂ ਲਾ ਕੇ ਲੁਧਿਆਣੇ ਚਲ ਜਾਓ, ਭਾਵੇਂ ਅੰਮ੍ਰਿਤਸਰ ਚਲ ਜਾਓ, ਜਲੰਧਰ ਚਲ ਜਾਓ, ਅੰਬਾਲੇ ਚਲ ਜਾਓ, ਨਹੀਂ ਮਿਲਣੇ। ਬਾਬੇ ਦੀ ਹੱਟੀ ਜਿੱਥੇ ਸਸਤਾ ਸੂਟ ਦੋ ਸਾਲ ਦੀ ਲਿਖ ਕੇ ਗਾਰੰਟੀ ਦਿੰਨੇ ਆ ਬਈ ਜੇ ਕੱਪੜਾ ਨਾ ਵਿਕਿਆ ਦੋ ਸਾਲ ਬਾਅਦ ਬਦਲ ਕੇ ਨਵਾਂ ਲੈ ਜਾਓ। ਹੋਰ ਦੁਕਾਨਾਂ 'ਤੇ ਜਾਂਦੇ ਹੋ, ਕਹਿੰਦੇ ਕੰਧ ਤੇ ਲਿਖਿਆ ਹੁੰਦਾ ਵੀ ਫੈਸ਼ਨ ਦੇ ਦੌਰ 'ਚ ਗਾਰੰਟੀ ਦੀ ਇੱਥੇ ਨਾ ਰੱਖੋ।
ਇੱਥੇ ਕੱਪੜਾ ਨਾ ਵਿਕਿਆ, ਦੋ ਸਾਲ ਦੀ ਵਾਪਸੀ ਦੇ ਨਾਲ ਡਿਜ਼ਾਈਨ ਦਿਖਾਉਣ ਜਾ ਰਿਹਾ। ਆ ਲੋ ਜੋਰ ਜੱਟ ਦੇ ਸੂਟ, ਅੱਠ ਸੌ ਪਚਾਨਵੇਂ ਰੁਪਏ ਦਾ ਸੂਟ ਵੀ ਲੱਗ ਗਿਆ ਸੇਲ ਤੇ। ਆ ਲੋ ਜੀ, ਤਿੰਨ ਸੌ ਪੈਂਤੀ ਰੁਪਏ ਚ ਲੈ ਜਾਓ।
ਆ ਦੇਖੋ ਵੀ ਜਿਹੜਾ ਤੁਸੀਂ ਬਾਜ਼ਾਰਾਂ 'ਚ ਜਾ ਕੇ ਪੰਜਾਹ ਪੰਜਾਹ ਹਜ਼ਾਰ ਦਾ ਕੱਪੜਾ ਖਰੀਦਦੇ ਹੋ, ਬਾਬੇ ਦੀ ਹੱਟੀ ਤੇ ਪੰਜਾਹ ਹਜ਼ਾਰ ਵਾਲਾ ਕੱਪੜਾ ਕਰਤਾ ਬਾਰਾਂ ਪੰਦਰਾਂ ਹਜ਼ਾਰ ਦੇ ਵਿੱਚ।
ਟਾਨੀਆਂ ਚੱਕੋ, ਨੌ ਸੌ ਪਚਾਨਵੇਂ ਰੁਪਏ ਦਾ ਜਾਮ ਦਾ ਸੂਟ। ਚੀਜ਼ ਦੇਖੋ, ਕਢਾਈ ਦੇਖੋ, ਘੇਰਾ ਦੇਖੋ, ਨਾਲ ਦੁਪੱਟਾ ਦੇਖੋ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਨਾਲ, ਤੇ ਰੰਗ ਵੀ ਦੇਖੋ ਇੱਕ ਤੋਂ ਇੱਕ ਆ ਰਹੇ ਨੇ, ਨਵੇਂ ਤੋਂ ਨਵਾਂ ਆਰਟੀਕਲ। ਆ ਲੋ ਜੀ, ਤਿੰਨ ਸੌ ਪਚਾਨਵੇਂ ਰੁਪਏ ਦੀ ਸੇਲ ਲੱਗੀ ਭਾਜੀ।
ਲਓ ਵੀ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਦਾਜ ਬੜੀ ਦਾ ਕੱਪੜਾ ਲੈਣਾ, ਜੱਟ ਜ਼ਿਮੀਂਦਾਰ ਆ ਜਾਓ ਵੀ ਇੱਥੇ ਤਿੰਨ ਸੌ ਪਚਾਨਵੇਂ 'ਚ ਸੂਟ ਦੇ ਰਹੇ ਆ।
ਤਿੰਨ ਸੌ ਪਚਾਨਵੇਂ ਰੁਪਏ ਦੇ ਜਾਮ ਦਾ ਸੂਟ ਦੇ ਰਹੇ ਆ ਜੀ,
ਬਾਜ਼ਾਰ 'ਚ ਚੌਦਾਂ ਸੌ, ਬਾਰਾਂ ਸੌ, ਪੰਦਰਾਂ ਸੌ ਜੋ ਰੇਟ ਮੰਗਦੇ, ਪਰ ਇੱਥੇ ਤਿੰਨ ਸੌ ਪਚਾਨਵੇਂ।
ਤਿੰਨ ਸੌ ਪਚਾਨਵੇਂ ਰੁਪਏ। ਦਸ ਦਿਨ ਸੇਲ ਆ ਤੇ ਪਹਿਲੇ ਚਾਰ ਦਿਨ ਵੱਡਾ ਧਮਾਕਾ, ਮਿੱਟੀ ਦੇ ਭਾਅ ਕਰਤਾ ਕੱਪੜਾ ਆਪਾਂ ਮਿੱਟੀ ਦੇ ਭਾਅ। ਦੇਖੋ ਜਾਮ ਦੇ ਸੂਟ, ਆਹ ਦੇਖੋ ਕਢਾਈ, ਘੇਰਾ, ਡਿਜ਼ਾਈਨ ਦੇਖੋ, ਗਲਾ ਦੇਖੋ, ਰੰਗ ਦੇਖੋ, ਇੱਕ ਤੋਂ ਇੱਕ। ਤਿੰਨ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ। ਵੱਡੇ ਫਾਇਦੇ, ਵੱਡੇ ਧਮਾਕੇ। ਲੋ ਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ।
ਸੋ ਦੇਖੋ ਜੀ, ਸੇਲ ਲੱਗੀ ਹੈ ਦਸ ਦਿਨ ਦੀ, ਪਰ ਤਿੰਨ ਦਿਨ ਸਾਡੇ ਖਾਸ ਫਾਇਦੇ ਹੋਣੇ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਮੈਂ ਕਿਹਾ ਝੋਲੇ ਭਰ ਭਰ ਕੇ ਲੈ ਜਾਓ, ਪੈਸੇ ਥੋੜੇ ਵੈਰਾਈਟੀ ਵੱਧ।
ਆਹ ਲੈ ਜਾਓ ਜੀ, ਦੇਖੋ ਪੀਸ, ਕਢਾਈ ਦੇਖੋ, ਫਰੰਟ ਦੇਖੋ। ਨੌ ਸੌ ਪਚਾਨਵੇਂ ਦਾ ਸੂਟ ਕਰਤਾ ਤਿੰਨ ਸੌ ਦੇ ਪਚਾਨਵੇਂ ਰੁਪਏ ਬਾਬੇ ਦੀ ਹੱਟੀ ਤੇ। ਤੁਸੀਂ ਕੱਪੜਾ ਲੈਣਾ ਵਿਆਹ ਸ਼ਾਦੀਆਂ ਲਈ, ਵੇਚਣ ਵਾਸਤੇ, ਸਭ ਤੋਂ ਸਸਤਾ ਇੱਕੋ ਇੱਕ ਦੁਕਾਨ ਆ ਬਾਬੇ ਦੀ ਹੱਟੀ ਦੇ। ਲੋ ਤਿੰਨ ਸੌ ਪਚਾਨਵੇਂ ਰੁਪਏ 'ਚ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਸੂਟ, ਵਧੀਆ ਤੋਂ ਵਧੀਆ ਕਢਾਈ। ਆਹ ਲਓ ਜੀ, ਫਰੰਟ ਦੇਖੋ, ਕੰਮ ਦੇਖੋ, ਕਢਾਈ ਦੇਖੋ, ਆਹ ਦੇਖੋ ਪੀਸ, ਲੁੱਕ ਦੇਖੋ ਬਣੀ ਹੋਈ। ਆਹ ਲਓ ਜੀ, ਦੁਪੱਟਾ ਨਾਲ ਇੱਕ ਤੋਂ ਇੱਕ ਡਿਜ਼ਾਈਨ। ਆਹ ਲਓ ਜੀ, ਆਹ ਚੀਜ਼ ਦੇਖੋ, ਨੌ ਸੌ ਪਚਾਨਵੇਂ, ਹਜ਼ਾਰ ਪਚਾਨਵੇਂ ਦੇ ਸੂਟ, ਇੱਕ ਤੋਂ ਇੱਕ ਰੰਗ, ਨਵੇਂ ਤੋਂ ਨਵਾਂ, ਤੇ ਰੇਟ ਦੇਣ ਜਾ ਰਹੇ ਆ ਸਿਰਫ ਤੇ ਸਿਰਫ ਤਿੰਨ ਸੌ ਪੈਂਤੀ ਰੁਪਏ ਦਾ ਸੂਟ ਜੀ, ਤਿੰਨ ਸੌ ਪੈਂਤੀ।
ਦੇਖੋ ਜੀ, ਜਿਹੜੇ ਬਹੁਤ ਵੱਡੇ ਰੌਲੇ ਪਾਉਂਦੇ ਵੀ ਸਾਡੀਆਂ ਫੈਕਟਰੀਆਂ, ਸਾਡੀਆਂ ਮਿੱਲਾਂ, ਜਿਹੜੇ ਕਹਿੰਦੇ ਅਸੀਂ ਸੱਤਰ ਸੱਤਰ ਸਾਲ ਤੋਂ ਵੱਡੇ ਹੋਲਸੇਲਰ ਆ, ਮੰਜੀਆਂ ਠੋਕਤੀਆਂ, ਠੋਕ ਲਈ ਠੋਕ ਤੇ ਫਾਇਦੇ ਹੋ ਰਹੇ ਆ। ਇੱਥੇ ਪੰਜਾਬ ਦੇ ਲੋਕਾਂ ਦੇ ਫਾਇਦੇ ਹੁੰਦੇ, ਨਾ ਕਿ ਖੂਨ ਚੂਸੇ ਜਾਂਦਾ। ਛੇਤੀ ਆ ਜਾਓ।
ਆ ਲੋ ਵੱਡੇ ਫਾਇਦੇ। ਆਹ ਦੇਖੋ, ਫੈਕਟਰੀ ਚਲੇ ਜਾਓ, ਹੋਲਸੇਲਰ ਕੋਲ ਚਲੇ ਜਾਓ, ਨਾ ਕਿਸੇ ਦੀ ਫੈਕਟਰੀ ਤੇ ਨਾ ਕੋਈ ਹੋਲਸੇਲਰ, ਸਭ ਲੈ ਕੇ ਵੇਚਦੇ ਆ, ਲੈ ਕੇ। ਆਹ ਸਿੱਧਾ ਸੂਰਤ ਤੋਂ ਆਂਦਾ, ਲਖਨਊ ਤੋਂ ਆਂਦਾ ਸੂਟ। ਆ ਲੋ, ਆਹ ਸੂਟ ਬੜਾ ਸੋਹਣਾ, ਦੁਕਾਨਦਾਰ ਨੇ ਸਾਡੀ ਭੈਣ ਦੇਣਾ ਪਚਵੰਜਾ ਸੌ ਦਾ, ਬਾਬੇ ਦੀ ਲੈ ਚੌਵੀ ਸੌ ਪਚਾਨਵੇਂ ਰੁਪਏ ਦਾ।
ਪਰ ਅਸੀਂ ਤਾਂ ਰੌਲਾ ਤਾਂ ਬਾਜ਼ਾਰ 'ਚ ਇਹ ਦੁਕਾਨਦਾਰ ਪਾਈ ਜਾਂਦੇ, ਬਾਬੇ ਕੋਲ ਤਿੰਨ ਸੌ, ਚਾਰ ਸੌ, ਪੰਜ ਸੌ ਤੋਂ ਵੱਧ ਹੈ ਹੀ ਕੁਝ ਨਹੀਂ।
ਆਹ ਦਿਖਾ ਰਿਹਾ ਭਾਈ ਜਲਵਾ ਤੁਹਾਨੂੰ। ਆ ਲੋ ਪਚੱਤਰ ਪਚੱਤਰ ਸੌ ਦੇ ਸੂਟ, ਮੇਰੇ ਐਨ ਆਰ ਆਈ ਭਰਾ ਆਂਦੇ ਨਾ ਬਾਹਰੋਂ, ਆਹੀ ਸੂਟ ਮੇਰੀਆਂ ਭੈਣਾਂ ਪਚੱਤਰ ਪਚੱਤਰ ਸੌ ਦਾ ਖਰੀਦੀਆਂ। ਆ ਲੋ ਛੱਬੀ ਸੌ ਪਚਾਨਵੇਂ ਰੁਪਏ ਲੈ ਜਾਓ ਜੀ।
ਲਓ ਜੀ, ਤਿੱਗਣੇ ਤਿੱਗਣੇ ਰੇਟ ਘੱਟ ਕਰਤੇ ਆ। ਜਿਹੜਾ ਪਚੱਤਰ ਸੌ, ਅੱਠ ਹਜ਼ਾਰ ਦਾ ਸੂਟ ਲੈ ਜਾਓ ਛੱਬੀ ਸੌ, ਪੱਚੀ ਸੌ, ਸਤਾਈ ਸੌ ਦੇ ਵਿੱਚ।
ਆ ਲੋ ਪੀਸ ਦੇਖੋ, ਕਢਾਈ ਦੇਖੋ, ਕੰਮ ਦੇਖੋ, ਪਿਓਰ ਨੈਚੁਰਲ ਕਰੇਪ ਦੇ ਸੂਟ।
ਆਹ ਲੋ ਪਚਾਸੀ ਪਚਾਸੀ ਸੌ ਦੇ ਸੂਟ ਵੀ, ਗੱਲਾਂ ਨਹੀਂ ਕਰਦੇ, ਆਓ ਤੇ ਦਵਾਂਗੇ। ਪਹਿਲੇ ਚਾਰ ਦਿਨ ਦਾ ਵੱਡਾ ਫਾਇਦਾ ਜੇ, ਦਸ ਦਿਨ ਦੀ ਸੇਲ ਹੈ। ਅੱਜ ਦੇ ਸੂਟ ਵੀ ਛੱਬੀ ਸੌ ਪਚਾਨਵੇਂ ਰੁਪਏ। ਆਹ ਲੋ ਜੀ, ਪੀਸ ਦੇਖੋ, ਕਢਾਈ ਦੇਖੋ, pure natural crepe, full heavy suit, ਨਾਲ ਡਿਜ਼ਾਈਨਰ ਦੁਪੱਟੇ। ਆਹ ਲੋ ਜੀ, ਪੈਂਹਠ ਪੈਂਹਠ ਸੌ, ਸੱਤ ਸੱਤ ਹਜ਼ਾਰ ਹੋਲਸੇਲ ਦਾ ਰੇਟ। ਇਹ ਵੀ ਲੱਗ ਗਿਆ ਸੇਲ ਤੇ, ਤੇ ਰੇਟ ਕੀ ਕਰਤਾ? ਅੱਧੇ ਨਾਲ ਵੀ ਅੱਧਾ, ਛੱਤੀ ਸੌ ਪਚਾਨਵੇਂ ਰੁਪਏ ਦਾ ਸੂਟ ਲੈ ਜਾਓ।
ਆ ਦੇਖੋ ਜੀ, ਇਹਨੂੰ ਕਹਿੰਦੇ ਆ ਬੁਲਬੁਲ ਦੇ ਬੱਚੇ, ਜਿਹੜੇ ਬਾਜ਼ਾਰਾਂ 'ਚ ਪਚਾਨਵੇਂ ਪਚਾਨਵੇਂ ਸੌ, ਨੌ ਨੌ ਹਜ਼ਾਰ, ਇੱਥੇ ਛੱਤੀ ਸੌ ਪਚਾਨਵੇਂ ਦੇ ਰਹੇ ਆ। ਪੰਜ ਪੰਜ ਹਜ਼ਾਰ ਰੁਪਈਆ ਇੱਕ ਸੂਟ ਪਿੱਛੇ ਪੈਦਾ।
ਆਹ ਲੋ ਜੀ, ਵੱਡੇ ਧਮਾਕੇ, ਇੱਕ ਤੋਂ ਇੱਕ ਸੂਟ। ਆਹ ਲੋ, ਚਾਰ ਚਾਰ ਹਜ਼ਾਰ, ਪੰਤਾਲੀ ਪੰਤਾਲੀ ਸੌ ਦੇ ਸੂਟ ਵੀ ਉੱਨੀ ਸੌ ਪਚਾਨਵੇਂ ਰੁਪਏ ਕਰਤੇ ਜੀ, ਉੱਨੀ ਸੌ ਪਚਾਨਵੇਂ ਰੁਪਏ।
ਦੇਖੋ ਜੀ, ਇੱਥੇ ਮਿਡਲ ਏਜ ਦੇ ਲਈ, ਬਜ਼ੁਰਗਾਂ ਦੇ ਲਈ, ਖਾਸ ਤੌਰ ਤੇ ਕੁੜੀਆਂ ਲਈ ਵੈਰਾਈਟੀਆਂ ਦੇਖੋ।
ਆਹ ਦੇਖੋ, ਮੇਰੀਆਂ ਭੈਣਾਂ ਵਾਸਤੇ ਰੈੱਡ ਕਲਰ ਸਪੈਸ਼ਲ, ਵਿਆਹ ਸ਼ਾਦੀਆਂ ਲਈ ਵਧੀਆ ਸੂਟ ਪੰਜ ਹਜ਼ਾਰ, ਛੇ ਹਜ਼ਾਰ, ਲੈ ਜਾਓ, ਇੱਕੀ ਸੌ ਪਚਾਨਵੇਂ ਰੁਪਏ 'ਚ ਸੂਟ ਲੈ ਜਾਓ।
ਦੇਖੋ ਆ ਦੇਖੋ ਜੀ, ਚੈਲੰਜ ਕਰਦੇ ਆ। ਦੁਕਾਨਦਾਰ ਕਹਿੰਦੇ ਸੂਟ ਦੀ ਫੋਟੋ ਨਹੀਂ ਪਾਉਣੀ, ਬਾਬੇ ਦੀ ਹੱਟੀ ਨੇ ਵੀਡੀਓ ਬਣਾ ਕੇ ਪਾਤੀ। ਚੱਕ ਲਓ ਇੱਕੀ ਸੌ ਪਚਾਨਵੇਂ। ਬਾਜ਼ਾਰ 'ਚ ਪੰਜ ਪੰਜ ਹਜ਼ਾਰ ਵਾਲਾ ਸੂਟ ਇੱਕੀ ਸੌ ਪਚਾਨਵੇਂ। ਹੁਣ ਲੁੱਟਾਂ ਨਾ ਕਰਾਓ, ਬਾਬੇ ਦੀ ਹੱਟੀ ਤੇ ਆਓ, ਥੋੜੇ ਪੈਸੇ ਖਰਚ ਕੇ ਵੈਰਾਈਟੀ ਲੈ ਕੇ ਜਾਓ।
ਆਹ ਲੋ ਜੀ, ਵੱਡੇ ਧਮਾਕੇ, ਵੱਡੇ ਫਾਇਦੇ ਕਰਤੇ ਆ। ਸੂਟ ਦੇਖੋ, ਲੁੱਕ ਦੇਖੋ, ਕਢਾਈ ਦੇਖੋ, ਘੇਰਾ ਦੇਖੋ। ਉਸ ਤੋਂ ਬਾਅਦ ਇਹਦਾ ਦੇਖੋ ਜੀ ਦੁਪੱਟਾ, ਕਿਆ ਬਾਤ ਆ ਚੀਜ਼ ਦੇਖੋ, ਢਾਈ ਮੀਟਰ ਦਾ ਦੁਪੱਟਾ। ਰੰਗ ਦੇਖੋ, ਇੱਕ ਤੋਂ ਇੱਕ ਆਣਗੇ, ਨਵੀਂ ਤੋਂ ਨਵੀਂ ਚੀਜ਼, ਨਵੇਂ ਤੋਂ ਨਵਾਂ ਡਿਜ਼ਾਈਨ। ਆ ਲੋ ਜੀ, ਨਾ ਚਾਰ ਹਜ਼ਾਰ ਨਾ ਪੰਤਾਲੀ ਸੌ ਭਾਜੀ, ਪੰਦਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਕਰ।
ਓਏ ਹੋਏ ਹੋਏ ਹੋਏ, ਆਹ ਦੇਖੋ ਵੀ ਅੱਖਾਂ ਇੱਕ ਇੱਕ ਇੰਚ ਖੁੱਲ ਜਾਣੀਆਂ ਅੱਜ ਸਾਰਿਆਂ ਦੀਆਂ। ਪੰਦਰਾਂ ਸੌ ਪਚਾਨਵੇਂ ਚ ਕਰਤਾ ਪੰਜ ਹਜ਼ਾਰ ਵਾਲਾ ਸੂਟ। ਰੰਗ ਕਈ ਹੈਗੇ, ਜਿਹੜਾ ਪਸੰਦ ਆ ਲੈ ਜਾਓ।
ਆ ਲੋ ਜੀ, ਨੈਚੁਰਲ ਕਰੇਬ, ਜਿਹਨੂੰ ਨੈਚੁਰਲ ਕਰੇਬ ਕਹਿੰਦੇ ਆ, ਪੱਚੀ ਸੌ, ਤਿੰਨ ਹਜ਼ਾਰ ਦਾ ਸੂਟ, ਸੇਲ ਲੱਗੀ ਆ ਬਾਬੇ ਦੀ ਹੱਟੀ ਤੇ। ਲੋ ਜੀ, ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਲੈ ਜਾਓ ਜੀ, ਬਾਰਾਂ ਸੌ ਪਚਾਨਵੇਂ ਰੁਪਏ ਚ ਪੀਸ।
ਸੋ ਦੇਖੋ ਵੀ ਛੇਤੀ ਛੇਤੀ ਆ ਜਾਓ। ਬਾਬਾ ਜੀ, ਆਹ ਸੂਟ ਤਾਂ ਤੁਸੀਂ ਵੀ ਚੌਵੀ ਸੌ ਪਚਾਨਵੇਂ ਚ ਵੇਚਦੇ ਸੀ,
ਆ ਲੋ ਭਾਜੀ, ਵੇਚਦੇ ਭਾਜੀ ਅਸੀਂ ਚੌਵੀ ਸੌ ਪਚਾਨਵੇਂ ਚ ਕਦੀ ਨਾ ਵੇਚਿਆ ਨਾ ਵੇਚਣਾ। ਇੱਥੇ ਹੋਲਸੇਲ ਰੇਟ ਤੇ ਵੇਚਦੇ ਸੀ, ਮਿਲਣੇ ਕਰਤੀ ਹੋਰ ਰਿਆਇਤ, ਹੋਰ ਘਟਾਤਾ ਤੇ ਕਰਤਾ ਆਪਾਂ ਫਾਇਦਾ।
ਹੋਰ ਘਟਾਤਾ। ਪਰ ਲੋਕੀ ਤਾਂ ਕਹਿੰਦੇ ਮਹਿੰਗਾਈ ਵੱਧਦੀ ਆ ਤੇ ਤੁਸੀਂ ਘਟਾਈ ਜਾਂਦੇ ਹੋ।
ਆ ਲੋ ਜੀ ਭਾਜੀ, ਪਿੱਛੋਂ ਮਿੱਲਾਂ ਤੋਂ ਡਾਇਰੈਕਟ ਕੱਪੜਾ ਲਾਈਦਾ ਤੇ ਵੱਡੇ ਫਾਇਦੇ ਕਰ ਦਈਦੇ ਆ ਭੈਣਾਂ ਭਰਾਵਾਂ ਦੇ। ਆਹ ਦੇਖੋ ਪੀਸ, ਆਹ ਚੀਜ਼ ਦੇਖੋ ਤੁਸੀਂ, ਕੰਮ ਦੇਖੋ, ਡਿਜ਼ਾਈਨ ਦੇਖੋ, ਕਢਾਈ ਦੇਖੋ, ਪੀਸ ਦੇਖੋ ਬਣਿਆ ਹੋਇਆ। ਆਹ ਲੋ ਜੀ, ਇੱਕੀ ਸੌ ਪਚਾਨਵੇਂ ਰੁਪਏ ਦਾ ਸੂਟ ਜੀ।
ਦੇਖੋ ਜੀ, ਕੰਮ ਵੀ ਬਹੁਤ ਸੋਹਣਾ, ਕੱਪੜਾ ਵੀ ਬਹੁਤ ਸੋਹਣਾ ਤੇ ਰੰਗ ਦੇਖੋ ਤੁਸੀਂ, ਇੰਗਲਿਸ਼ ਰੰਗ ਦੇ ਰਹੇ ਆ ਜੋ ਇਦਾਂ ਦੀਆਂ ਚੀਜ਼ਾਂ ਮਿਲਣੀਆਂ ਨਹੀਂ। ਆਹ ਦੇਖੋ ਟੌਪ ਟੌਪ ਦੀਆਂ ਚੀਜ਼ਾਂ। ਬਾਰ-ਬਾਰ ਮੈਂ ਤੁਹਾਨੂੰ ਕਹਿਣਾ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਤਿੰਨ ਦਿਨ ਤਾਂ ਤੁਹਾਡੇ ਬਾਹਲੇ ਵੱਡੇ ਫਾਇਦੇ ਹੋਣੇ ਆ।
ਆਹ ਲੋ ਭਾਜੀ, ਪੀਸ ਦੇਖੋ। ਆਹ ਲੋ ਭਾਜੀ, ਸ਼ਿਮਰ ਦੀ ਨੇਰੀ ਆ ਗਈ, ਸ਼ਿਮਰ ਦੀ, ਪੈਂਤੀ ਸੌ, ਚਾਰ ਹਜ਼ਾਰ ਵਾਲੇ ਸੂਟ। ਆਹ ਦੇਖੋ ਪੀਸ ਤੇ ਦੇਖੋ ਕਢਾਈ ਤੇ ਦੁਪੱਟਾ ਦੇਖੋ ਨਾਲ, ਕੰਮ ਦੇਖੋ ਕਿੰਨਾ ਹੈਵੀ।
ਇਹ ਵੀ ਲੱਗ ਗਿਆ ਸੇਲ 'ਚ, ਚਾਰ ਦਿਨ ਵੱਡਾ ਫਾਇਦਾ ਜੇ, ਲੈ ਜਾਓ ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ।
ਲਓ ਵੀ, ਸਟਾਕ ਕਲੀਅਰ ਸੇਲ ਜਿਹਨੂੰ ਕਹਿੰਦੇ, ਉਹ ਸੇਲ ਲੱਗ ਗਈ ਆ।
ਆ ਲਓ ਸਟਾਕ ਕਲੀਅਰ ਸੇਲ ਕਹਿੰਦੇ ਆ ਤੇ ਦੇਨੇ ਪਏ ਆ ਭਾਜੀ।
ਦੇਖੋ ਜੀ, ਸਾਰਾ ਸਟਾਕ ਕਲੀਅਰ ਕਰਨਾ, ਜਿਹੜਾ ਛੇਤੀ ਆਊਗਾ, ਜਿਹੜਾ ਪਹਿਲਾਂ ਆਊਗਾ, ਉਹ ਵੱਡੇ ਫਾਇਦੇ ਲੈ ਕੇ ਜਾਊਗਾ, ਵੱਡੇ ਫਾਇਦੇ। ਆਉਣਾ ਕਿੱਥੇ ਤੁਸੀਂ? ਜਮਸ਼ੇਰ ਖਾਸ ਆਉਣਾ, ਜਲੰਧਰ ਦੇ ਨਾਲ। ਨੰਬਰ ਸਕਰੀਨ ਤੇ ਆ, ਫੋਨ ਕਰ ਲਓ ਜੇ ਕੁਝ ਨਾ ਪਤਾ ਲੱਗੇ।
ਆ ਲੋ ਭਾਜੀ, ਪੀਸ ਦੇਖੋ, ਕੰਮ ਦੇਖੋ, ਕਢਾਈ ਦੇਖੋ, ਇੱਕ ਤੋਂ ਇੱਕ ਡਿਜ਼ਾਈਨ, ਹੈਂਡ ਵਰਕ ਨਾਲ ਹੈਵੀ ਹੈਵੀ ਸੂਟ। ਅਠਾਈ ਅਠਾਈ ਸੌ ਦਾ ਸੂਟ ਵੀ ਲੱਗ ਗਿਆ ਸਿਰਫ ਤੇ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਦੀ ਰੇਂਜ ਚ, ਲੈ ਜਾਓ ਫਟਾਫਟ। ਰੰਗ ਵੀ ਮਿਲਣਗੇ, ਇੱਕ ਤੋਂ ਇੱਕ ਡਿਜ਼ਾਈਨ, ਨਵੇਂ ਤੋਂ ਨਵਾਂ ਵੈਰਾਈਟੀ, ਇੱਕ ਤੋਂ ਇੱਕ ਦੇ ਕਲਰ ਦਾ ਤਾਂ ਕਰਤਾ ਧਮਾਕਾ। ਵਿਕ ਗਿਆ ਤੁਹਾਡਾ ਨਾਂ ਵਿਕਿਆ, ਦੋ ਸਾਲਾਂ ਦੀ ਵਾਪਸੀ ਹੈ, ਰੁਪਈਏ ਦਾ ਵੀ ਲੋਸ ਕੋਈ ਨਹੀਂ। ਠੀਕ ਹੈ ਜੀ। ਆਹ ਦੇਖੋ ਸੀਕਵੈਂਸ ਵਰਕ ਵਾਲੇ ਸੂਟ ਜਿਹੜੇ ਅੱਠ ਅੱਠ ਸੌ, ਹਜ਼ਾਰ ਹਜ਼ਾਰ ਰੁਪਏ ਦੇ ਬਾਜ਼ਾਰ 'ਚ ਵਿਕਦੇ ਪਏ, ਕਰੇਬ ਦੇ ਸੀਕਵੈਂਸ ਵਾਲੇ, ਆਹ ਵੀ ਸੇਲ ਚ ਲਾਏ ਪਏ ਆ। ਆਹ ਲੋ ਜੀ, ਦੋ ਸੌ ਤੇ ਪਚੱਤਰ ਰੁਪਏ ਦਾ ਸੂਟ ਲੈ ਜਾਓ ਭਾਜੀ।
ਆ ਲਓ ਜੀ, ਜਿਹੜੇ ਕਹਿੰਦੇ ਸੀ ਬਾਬਾ ਭੱਜ ਗਿਆ, ਬਾਬਾ ਕੈਨੇਡਾ ਚਲ ਗਿਆ, ਬਾਬਾ ਦੁਬਈ ਚਲ ਗਿਆ, ਉਹਨਾਂ ਨੂੰ ਵੀ ਜਵਾਬ।
ਆਹ ਲੋ ਜੀ,
ਆਹ ਦੇਖੋ, ਇਦਾਂ ਦੀਆਂ ਚੀਜ਼ਾਂ ਲਿਆ ਕੇ ਦੇਤੀਆਂ, ਨਾ ਕਿਸੇ ਨੂੰ ਦੇ ਹੋਣੀਆਂ, ਨਾ ਕੋਈ ਦੇ ਸਕਦਾ। ਗੱਲ ਇੱਕ ਵੀ ਪੰਜਾਬ 'ਚ ਕਾਕਾ ਪੇ ਪੇ ਤੇ ਪੁੱਤ ਪੁੱਤ ਹੁੰਦਾ। ਆਹ ਦੇਖੋ, ਰਿਕਾਰਡ ਤੋੜ ਦਿੱਤੇ ਆ ਸੂਟਾਂ ਦੇ।
ਆਹ ਲੋ ਭਾਜੀ, ਚੀਜ਼ਾਂ ਦੇਖੋ, ਕਢਾਈਆਂ ਦੇਖੋ ਤੇ ਡਿਜ਼ਾਈਨ ਦੇਖੋ ਤੇ ਸਭ ਤੋਂ ਵੱਡਾ ਧਮਾਕਾ ਰੇਟ ਦਾ ਦੇਖੋ। ਆਹ ਸੀਕਵੈਂਸ ਵਾਲੇ ਸੂਟ ਚਾਰ ਸੌ ਪੰਤਾਲੀ ਰੁਪਏ ਲੱਗ ਗਏ ਨੇ ਸੇਲ ਤੇ, ਚਾਰ ਸੌ ਪੰਤਾਲੀ।
ਸੋ ਛੇਤੀ ਛੇਤੀ ਆ ਜਾਓ ਬਈ, ਜਿਨ੍ਹਾਂ ਦੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਆ, ਤੁਸੀਂ ਰੀਸੇਲਰ ਹੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ। ਐਦੂ ਉੱਪਰ ਰੱਬ ਦਾ ਨਾਂ, ਐਦੂ ਉੱਪਰ ਕੁਛ ਨਹੀਂ ਮਿਲਣਾ। ਆ ਜਾਓ, ਵੱਡੇ ਫਾਇਦੇ। ਕੱਪੜਾ ਨਾ ਵਿਕਿਆ, ਦੋ ਸਾਲ 'ਚ ਵਾਪਸ ਦੇ ਜਿਓ, ਵਾਪਸ ਵੀ ਲਵਾਂਗੇ।
ਆਹ ਲੋ,
ਹੋਰ ਕਿਸੇ ਪਾਸੇ ਜਾ ਕੇ ਦਿਖਾਓ, ਦੋ ਮਿੰਟ ਬਾਅਦ ਵੀ ਅਗਲੇ ਕਹਿੰਦੇ ਗਾਰੰਟੀਆਂ ਰੱਖੋ।
ਆ ਇੱਕ ਤੋਂ ਇੱਕ ਕਢਾਈ ਦੇ ਰਹੇ ਆ ਭਾਜੀ। ਰੇਟਾਂ ਦਾ ਚੈਲੰਜ ਕਰਦੇ ਆ, ਚੈਲੰਜ ਰੇਟ ਨਹੀਂ ਮਿਲੂਗਾ। ਦਸ ਦਿਨ ਦੀ ਕਲੀਅਰ ਸੇਲ ਦੇ ਵਿੱਚ ਚਾਰ ਦਿਨ ਦਾ ਮਹਾ ਧਮਾਕਾ।
ਦੇਖੋ ਜੀ, ਇੱਕੋ ਹੀ ਛੱਤ ਹੇਠਾਂ ਸਾਰਾ ਕੁਝ, ਚਾਹੇ ਦੋ ਸੌ, ਤਿੰਨ ਸੌ, ਪੰਜ ਸੌ, ਭਾਵੇਂ ਵੀਹ ਹਜ਼ਾਰ ਦਾ ਸੂਟ ਲੈ ਜਾਓ, ਉਹ ਵੀ ਮਿਲੂਗਾ।
ਆ ਚੱਕੋ,
ਇੱਕੋ ਹੀ ਛੱਤ ਹੇਠਾਂ ਫਾਇਦੇ। ਫਾਇਦੇ ਹੋਣੇ ਕਿਹਨਾਂ ਦੇ ਆ? ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਾਂ ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਦਾਜਪੁਰ ਦਾ ਕੱਪੜਾ। ਤੁਹਾਡੇ ਫਾਇਦੇ ਬਹੁਤ ਹੈਗੇ ਆ।
ਆ ਲੋ, ਆ ਇੱਧਰ ਦੇਖੋ ਭਾਜੀ, ਆਹ ਦੇਖੋ ਚੀਜ਼ਾਂ, ਆਹ ਕਢਾਈਆਂ, ਆਹ ਢਾਈ ਢਾਈ ਮੀਟਰ ਦੇ ਦੁਪੱਟੇ ਜੈਪੁਰ ਦੇ ਚੌਵੀ ਸੌ ਪਚਾਨਵੇਂ ਰੁਪਏ ਕਰਤੇ, ਚੌਵੀ ਸੌ ਪਚਾਨਵੇਂ।
ਜੇ ਕੱਪੜਾ ਵਿਕ ਗਿਆ, ਪ੍ਰੋਫਿਟ ਤੁਸੀਂ ਰੱਖ ਲਿਓ, ਨਹੀਂ ਤਾਂ ਵਾਪਸ।
ਅੱਠ ਅੱਠ ਹਜ਼ਾਰ ਵਾਲੇ ਸੂਟ ਵੀ ਚੌਵੀ ਸੌ ਪਚਾਨਵੇਂ। ਆ ਦੇਖੋ ਪੀਸ ਪਿਓਰ ਕਰੇਬ ਦੇ।
ਬਾਬਾ ਜੀ, ਗੱਲ ਕੀ ਹੈ ਜਿਹੜਾ ਇੰਨਾ ਰੇਟ ਘਟਾਈ ਜਾਂਦੇ ਹੋ?
ਭਾਜੀ ਸੇਲ ਲਾਈ ਐ, ਮਿਲ ਲਓ, ਆਰਡਰ ਹੋ ਗਿਆ ਵੀ ਕਰ ਦੋ ਐਲਾਨ ਤੇ ਕਰ ਦੋ ਫਾਇਦਾ। ਤੇ ਆਹ ਕਰਤਾ ਵੱਡਾ ਫਾਇਦਾ, ਐਦਾਂ ਦਾ ਜਾਲ ਵਾਲਾ ਸੂਟ।
ਹੂੰ
ਆਹ ਪੀਸ ਦੇਖ ਲਓ, ਸੂਟ ਦੇਖ ਲਓ, ਪੂਰੀਆਂ ਇੱਕਦਮ ਐ ਲਾਈਟਾਂ ਜਗੀਆਂ ਹੋਈਆਂ ਡਾਇਮੰਡ ਕੱਟ ਸੂਟ ਦੀਆਂ। ਆਹ ਦੇਖੋ ਨਾਲ ਦੁਪੱਟਾ, ਛੱਬੀ ਸੌ ਪਚਾਨਵੇਂ ਰੁਪਏ ਚ ਲੈ ਜਾਓ ਭਾਜੀ।
ਆ ਲਓ ਵੀ, ਜਿਹੜੇ ਪੈਂਹਠ ਸੌ ਦਾ ਤੁਸੀਂ ਲਿਆ ਹੋਊਗਾ ਸੂਟ ਕਿਸੇ ਨੇ ਪੰਜ ਹਜ਼ਾਰ ਦਾ, ਪਰ ਛੱਬੀ ਸੌ ਪਚਾਨਵੇਂ ਚ ਦੇਣਾ ਆ। ਤਿੰਨ ਦਿਨ ਤੁਹਾਡੇ ਕੋਲ ਹੈਗੇ ਆ, ਸ਼ੁੱਕਰ, ਸ਼ਨੀ, ਐਤ ਆ ਜਾਓ, ਫਾਇਦੇ ਵੱਡੇ ਕਰਨੇ ਆ।
ਆਹ ਦੇਖੋ ਸ਼ਾਨਦਾਰ ਚੀਜ਼ਾਂ, ਚਾਰ ਸੌ ਪਚਾਨਵੇਂ ਰੁਪਏ ਸੇਲ ਲੱਗ ਗਈ ਆ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਫਾਇਦਾ, ਰੰਗ ਨਵੇਂ ਤੋਂ ਨਵਾਂ, ਖਿੜਦੇ ਖਿੜਦੇ ਕਲਰ ਜੀ। ਵੱਡਾ ਫਾਇਦਾ, ਪੂਰੀ ਦੀ ਪੂਰੀ ਦੁਕਾਨ ਆ, ਨਿਗਾਹ ਮਾਰ ਲਓ, ਇੱਕ ਨੁੱਕਰ ਤੋਂ ਲੈ ਕੇ ਦੂਜੀ ਨੁੱਕਰ ਤੱਕ ਪੂਰੀ ਦੀ ਪੂਰੀ ਦੁਕਾਨ ਕਰਤੀ ਸੇਲ ਤੇ। ਦਸ ਦਿਨ ਵੱਡੇ ਫਾਇਦੇ, ਵੱਡੇ ਧਮਾਕੇ ਜੇ, ਇੱਕ ਰੁਪਏ ਦਾ ਵੀ ਲੋਸ ਨਹੀਂ। ਜਲਦੀ ਕਰੋ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ ਤੇ ਆ ਜਾਓ, ਵੱਡੇ ਫਾਇਦੇ ਕਰਾਂਗੇ ਜੀ।
ਦੇਖੋ ਜੀ, ਨੰਬਰ ਸਕਰੀਨ ਤੇ ਆ, ਆਖਰੀ ਮੌਕਾ ਤੁਹਾਨੂੰ ਦੇ ਦਿੱਤਾ ਆ।
ਸਤਿ ਸ੍ਰੀ ਅਕਾਲ ਜੀ।
ਜੇ ਫਾਇਦੇ ਕਰਾਉਣੇ ਤਾਂ ਆ ਜਾਓ ਇੱਥੇ, ਜੇ ਲੁੱਟਾਂ ਕਰਾਉਣੀਆਂ ਤਾਂ ਜਿੱਥੇ ਦਿਲ ਕਰਦਾ ਚੱਲ ਜਿਓ। ਸ਼ੁੱਕਰਵਾਰ, ਸ਼ਨੀਵਾਰ, ਇੱਕ ਵਾਰੀ ਐਤਵਾਰ ਤੱਕ ਕਹਿਣ ਤੇ ਆ ਜਾਓ। ਮੁੜ ਕੇ ਤੁਸੀਂ ਆਪਣੇ ਤਾਈਆਂ, ਚਾਚੀਆਂ, ਭੂਆ, ਭਰਜਾਈਆਂ ਨੂੰ ਗਰੁੱਪ ਬਣਾ ਬਣਾ ਕੇ ਇੱਥੇ ਆਉਂਗੇ, ਚੈਲੰਜ ਕਰਦੇ ਤੁਹਾਡੇ ਨਾਲ। ਹੋਰ ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਮਸ਼ੇਰ ਖਾਸ।